ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ ਆਈ ਆਰ ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ।
ਦੁਬਾਰਾ ਤੋਂ ਰਿਮਾਂਡ
ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ ਬੱਤੀ ਲੱਖ ਦੋ ਮਹੀਨਿਆਂ ਦੀ
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੈਕਸ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕਿਰਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਵੀਹਵ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ। ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ I R ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ।
ਦੁਬਾਰਾ ਤੋਂ ਰਿਮਾਂਡ
ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ ਬੱਤੀ ਲੱਖ ਦੋ ਮਹੀਨਿਆਂ ਦੀ
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੈਕਸ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕਿਰਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਵੀਹਵ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ। ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ I R ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ।
ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ ਬੱਤੀ ਲੱਖ ਦੋ ਮਹੀਨਿਆਂ ਦੀ ਕੋਈ ਟ੍ਰਾਂਜੈਕਸ਼ਨ।
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੱਖ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ ਉੱਥੇ?
grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕ੍ਰਿਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ twentieth ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ।